ਇੱਦਾਂ ਹੀ ਚੱਲਦੀਆਂ ਹੁੰਦੀਆਂ ਸਰਕਾਰਾਂ। ਹਰ ਵਕਤ ਤੁਹਾਡੇ ਨਾਲ ਖੜਾਂਗੇ, ਹਰ ਵਕਤ ਤੁਹਾਡੇ ਨਾਲ ਖੜਾਂਗੇ, ਤੁਹਾਡੇ ਵਰਗੇ ਆਂ। ਜਦੋਂ ਮੰਗਦੇ ਹੀ ਨਹੀਂ ਵੀ ਆਪਾਂ ਕਿਉਂ ਦਈਏ ਵੋਟਾਂ ਉਹਨਾਂ ਨੂੰ, ਪਰ ਮੈਨੂੰ ਤੇਰਾਂ ਚਾਹੀਦੀਆਂ।
ਮੁੱਖ ਮੰਤਰੀ Bhagwant Mann ਦਾ ਵੋਟਾਂ ਮੰਗਣ ਦਾ ਇਹ ਅੰਦਾਜ਼ ਥੋੜਾ ਵੱਖਰਾ ਹੈ। BJP ਦੇ ਉਸ ਦਾਅਵੇ ਨੂੰ ਆਧਾਰ ਬਣਾ ਮਾਨ ਪੰਜਾਬ ਤੋਂ ਤੇਰਾਂ ਦੀਆਂ ਤੇਰਾਂ ਸੀਟਾਂ ਮੰਗ ਰਹੇ ਨੇ, ਜਿਸ ਦੇ ਵਿੱਚ BJP ਕਹਿੰਦੀ ਹੈ ਕਿ ਉਹਨਾਂ ਦੀਆਂ ਤਾਂ ਇਸ ਵਾਰ Lok sabha ਦੇ ਵਿੱਚ ਤਿੰਨ ਸੌ ਸੱਤਰ ਸੀਟਾਂ ਪੱਕੀਆਂ ਨੇ। ਇਸ ਲਈ ਮਾਨ ਕਹਿ ਰਹੇ ਨੇ ਕਿ ਉਹਨਾਂ ਨੂੰ ਤਾਂ ਪੰਜਾਬ ਦੀ ਲੋੜ ਹੀ ਨਹੀਂ, ਮੈਨੂੰ ਲੋੜ ਹੈ।
ਉਹ ਤਾਂ ਕਹਿੰਦੇ ਸਾਨੂੰ ਤਿੰਨ ਸੌ ਸੱਤਰ ਚਾਹੀਦੀਆਂ, ਸਾਡੇ ਕੋਲ ਤਾਂ ਪੱਕੀਆਂ ਨੇ, ਪੰਜਾਬ 'ਚੋਂ ਸਾਨੂੰ ਚਾਹੀਦੀਆਂ ਹੀ ਨਹੀਂ। ਜਦੋਂ ਮੰਗਦੇ ਹੀ ਨਹੀਂ ਵੀ ਆਪਾਂ ਕਿਉਂ ਦਈਏ ਵੋਟਾਂ ਉਹਨਾਂ ਨੂੰ, ਪਰ ਮੈਨੂੰ ਤੇਰਾਂ ਚਾਹੀਦੀਆਂ। ਮੈਨੂੰ ਤੇਰਾਂ ਨਾਲ ਮੇਰਾ ਬਹੁਤ ਮਜ਼ਬੂਤੀ ਹੋਊਗੀ, ਮੇਰੇ ਤੇਰਾਂ ਹੱਥ ਹੋਣਗੇ। ਦਿੱਲੀ ਚੋਂ ਆ ਰਹੀਆਂ ਨੇ, ਕੁਰੂਕਸ਼ੇਤਰ ਜਿੱਤ ਰਹੇ ਹਾਂ, ਗੁਜਰਾਤ ਚੋਂ ਆ ਰਹੀਆਂ ਨੇ, ਦਸ ਸਾਡੇ ਰਾਜ ਸਭਾ 'ਚ ਨੇ। ਜਦੋਂ ਤੀਹ ਪੈਂਤੀ ਹੋ ਗਏ ਨਾ ਉੱਥੇ ਸਾਡੇ ਦੋਨਾਂ ਸਦਨਾਂ 'ਚ, ਉਦੋਂ ਫਿਰ ਇੱਕ ਸ਼ਕਤੀ ਬਣਦੀ ਹੈ, ਉਦੋਂ ਫਿਰ ਇੰਡਸਟਰੀ ਵੀ ਖੁਸ਼ਹਾਲ ਹੋਊਗੀ, ਉਦੋਂ ਵਪਾਰੀ ਵੀ ਖੁਸ਼ਹਾਲ ਹੋਊਗਾ, ਕਿਸਾਨ ਵੀ ਖੁਸ਼ਹਾਲ ਹੋਊਗਾ, ਮੁਲਾਜ਼ਮ ਵੀ ਖੁਸ਼ਹਾਲ ਹੋਊਗਾ। ਇੱਕ ਇੱਕ ਸ਼ਕਤੀ ਬਣਦੀ ਹੈ ਫੈਡਰਲ ਗਵਰਨਮੈਂਟ ਦੇ ਕੋਲੇ। ਇੱਥੇ ਤਾਂ ਕੋਈ ਪ੍ਰੋਬਲਮ ਨਹੀਂ, ਤੁਸੀਂ ਸਾਨੂੰ ਬਾਨਵੇਂ ਦੇ ਰੱਖੇ ਹੈ, ਅਸੀਂ ਤਾਂ ਕੰਮ ਕਰ ਰਹੇ ਹਾਂ। ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਅੱਜ ਆਇਆ ਕਿ ਤੁਸੀਂ ਲਗਭਗ ਸਾਰੀਆਂ ਸਮੱਸਿਆਵਾਂ, ਤੁਸੀਂ ਧੰਨਵਾਦ ਜ਼ਿਆਦਾ ਕੀਤਾ, ਮੰਗਾਂ ਘੱਟ ਨੇ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਸਾਰੀਆਂ ਮੰਗਾਂ ਪੂਰੀਆਂ ਹੋ ਗਈਆਂ। ਚਾਰ ਮਹੀਨੇ ਨੂੰ ਫੇਰ ਬਹਿ ਜਾਂਗੇ ਆਪਾਂ, ਕੀ ਪਤਾ ਕੋਈ ਮੰਗਾਂ ਹੋਰ ਨਵੀਆਂ, ਕਿਉਂਕਿ ਵਾਹ ਪਿਆ ਜਾਣੀ ਹੈ ਜਾਂ ਰਾਹ ਪਿਆ ਜਾਣੀ ਹੈ। ਕਈ ਵਾਰੀ ਵਰਤੇ ਤੋਂ ਪਤਾ ਲੱਗਦਾ ਹੈ ਇੰਡਸਟਰੀਅਲ ਪਾਲਿਸੀ 'ਚ ਕੋਈ ਕਮੀਆਂ ਨੇ, ਦੁਬਾਰੇ ਦੱਸ ਦਿਓ। ਇਹ ਕੋਈ ਕੁੰਭ ਦਾ ਮੇਲਾ ਥੋੜ੍ਹੀ ਹੈ, ਬਾਰਾਂ ਸਾਲ ਬਾਅਦ ਆਊਗਾ, ਫੇਰ ਫੇਰ ਬਹਿ ਜਾਂਗੇ ਦੋ ਦੋ ਚਾਰ ਮਹੀਨਿਆਂ ਨੂੰ, ਦੱਸ ਦਿਓ ਵੀ ਆਹ ਦਿੱਕਤਾਂ ਆ ਰਹੀਆਂ, ਫੇਰ ਠੀਕ ਕਰ ਦਾਂਗੇ। ਇੱਦਾਂ ਹੀ ਚੱਲਦੀਆਂ ਹੁੰਦੀਆਂ ਸਰਕਾਰਾਂ। ਹਰ ਵਕਤ ਤੁਹਾਡੇ ਨਾਲ ਖੜਾਂਗੇ, ਹਰ ਵਕਤ ਤੁਹਾਡੇ ਨਾਲ ਖੜਾਂਗੇ, ਤੁਹਾਡੇ ਵਰਗੇ ਆਂ, ਇੱਦਾਂ ਹੀ ਰਵਾਂਗੇ।